ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਨਾ ਕਿ ਕੱਲੇ ਕੱਲੇ ਘਰ ਦੇ ਵਿੱਚ ਤੇ ਕੱਲੇ ਕੱਲੇ ਫੋਨ ਦੇ ਵਿੱਚ ਪਹੁੰਚਾ ਦੇਣੀ। ਉਹ ਮੀਡੀਆ ਵਾਲਿਓ, ਉਹ ਬੇਸ਼ਰਮੋ, ਅੱਜ ਤੱਕ ਤੁਸੀਂ ਆਹ ਕਿਸਾਨਾਂ ਦੀ ਖਬਰ ਨਹੀਂ ਲਾਈ। ਪਿਛਲੇ 15-20 ਦਿਨ ਹੋ ਗਏ ਕਿਸਾਨਾਂ ਨੂੰ ਭੁੱਖ ਹੜਤਾਲ ਤੇ ਉੱਪਰ ਬੈਠਿਆਂ ਨੂੰ। ਮੰਗਾਂ ਜਾਇਜ਼ ਨੇਗੀਆਂ, ਮੰਗਾਂ ਮੰਨੀਆਂ ਜਾਣ, ਧੱਕੇ ਨਾਲ ਪਾਣੀ ਨਾ ਛੱਡਿਆ ਜਾਵੇ। ਲੈ ਮੈਂ ਰਾਜਨੀਤਿਕ ਲੀਡਰਾਂ ਨੂੰ ਤੇ ਪੰਜਾਬ ਸਰਕਾਰ ਨੂੰ ਲਾਹਨਤਾਂ ਬਾਅਦ ਚ ਪਾਉਂਗਾ, ਪਹਿਲਾਂ ਮੇਰੀ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਹੜ੍ਹ ਦੇਖੇ ਨੇਗੇ, ਜਿਹੜੇ ਹੜ੍ਹਾਂ ਦੇ ਵਿੱਚ ਆਏ ਨੇਗੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਨਾ ਕਿ ਕੱਲੇ ਕੱਲੇ ਘਰ ਦੇ ਵਿੱਚ ਤੇ ਕੱਲੇ ਕੱਲੇ ਫੋਨ ਦੇ ਵਿੱਚ ਪਹੁੰਚਾ ਦੇਣੀ, ਨਹੀਂ 6 ਮਹੀਨਿਆਂ ਨੂੰ ਪੰਜਾਬ ਫੇਰ ਡੁੱਬੂਗਾ। ਆਹ ਸਾਰਾ ਜਿਹੜਾ ਤੁਹਾਨੂੰ ਮੈਂ ਦਰਦ ਦਿਖਾਉਣਾ, ਸਾਰਾ ਦਰਦ ਤਾਹਾਂ ਬੈਠੇ ਨੇਗੇ, 100 ਫੁੱਟ ਉੱਚੇ ਹੈੱਡਾਂ ਦੇ ਉੱਪਰ ਕਿਸਾਨ ਬੈਠੇ ਨੇਗੇ, ਮਰਨ ਨੂੰ ਤਿਆਰ ਨੇ ਕਿਸਾਨ, ਨਾਲ ਬਿਜਲੀ ਲੰਘ ਰਹੀ ਹੈ। ਇੰਨੀ ਸੀਤ ਲਹਿਰ ਦੇ ਵਿੱਚ ਬੈਠੇ ਕਿਉਂ ਨੇਗੇ? ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੜ੍ਹਾਂ ਨੇ ਇਹਨਾਂ ਲਈ ਮਸਲਾ ਹੱਲ ਕੀਤਾ ਜਾਵੇ। ਮੰਗਾਂ ਜਾਇਜ਼ ਨੇਗੀਆਂ, ਮੰਗਾਂ ਮੰਨੀਆਂ ਜਾਣ, ਧੱਕੇ ਨਾਲ ਪਾਣੀ ਨਾ ਛੱਡਿਆ ਜਾਵੇ, ਡੈਮਾਂ ਦੇ ਪ੍ਰਬੰਧ ਪੰਜਾਬ ਦੇ ਕੋਲੇ ਹੋਣ। ਇਸ ਕਰਕੇ ਜਿਹੜੀਆਂ ਮੰਗਾਂ ਨੇ, ਤੁਹਾਨੂੰ ਮੰਗਾਂ ਸਾਰੀਆਂ ਮੈਂ ਗਿਣਾ ਦੇਣੀਆਂ ਨੇਗੀਆਂ, ਪਰ ਤੁਸੀਂ ਇਹ ਵੀਡੀਓ ਕੱਲੇ ਕੱਲੇ ਘਰ ਦੇ ਵਿੱਚ ਪਹੁੰਚਾਉਣੀ ਤੇ ਕੱਲੇ ਕੱਲੇ ਬੰਦੇ ਨੇ। ਮੈਂ ਪੱਤਰਕਾਰਾਂ ਨੂੰ ਲਾਹਨਤਾਂ ਪਾਉਣਾ ਚਾਹੁੰਦਾ, ਮੀਡੀਆ ਵਾਲੇ ਪੱਤਰਕਾਰਾਂ ਨੂੰ ਲਾਹਨਤਾਂ ਪਾਉਣਾ ਚਾਹੁੰਦਾ। ਹੜ੍ਹਾਂ ਦੇ ਵਿੱਚ ਆ ਕੇ ਤੁਸੀਂ ਬਹੁਤ ਵੱਡੇ ਵੱਡੇ ਡਰਾਮੇ ਕੀਤੇ, ਹਰੇਕ ਦੇ ਮੂੰਹ 'ਚ ਮਾਈਕ ਥੁੰਨਦੇ ਸੀਗੇ, ਹਰੇਕ ਨੂੰ ਕਹਿੰਦੇ ਸੀਗੇ ਤੇਰਾ ਘਰ ਡੁੱਬ ਗਿਆ। ਕਿਵੇਂ ਲੋਕਾਂ ਦੇ ਜਜ਼ਬਾਤਾਂ ਨਾਲ ਤੁਸੀਂ ਖੇਡਿਆ। ਉਹ ਮੀਡੀਆ ਵਾਲਿਓ, ਉਹ ਬੇਸ਼ਰਮੋ, ਅੱਜ ਤੱਕ ਤੁਸੀਂ ਆਹ ਕਿਸਾਨਾਂ ਦੀ ਖਬਰ ਨਹੀਂ ਲਾਈ। ਪਿਛਲੇ 15-20 ਦਿਨ ਹੋ ਗਏ ਕਿਸਾਨਾਂ ਨੂੰ ਭੁੱਖ ਹੜਤਾਲ ਤੇ ਉੱਪਰ ਬੈਠਿਆਂ ਨੂੰ। 100 ਫੁੱਟ ਉੱਪਰ ਆਹ ਦੇਖ ਲਓ ਪਾਣੀ, ਆਹ ਸਾਰਾ ਜਿਹੜਾ ਪਾਣੀ ਹੈ ਕਿਵੇਂ ਠੰਡਾ ਵਗਦਾ, ਹੱਥ ਠੰਡੇ ਹੁੰਦੇ ਨੇ। ਆਹ ਦਿਖਾ ਦੇ ਸਾਰਾ ਇੱਧਰ, ਜਿਹੜੀਆਂ ਹਰੀਕੇ ਵਾਲੀਆਂ ਪੱਤਣ ਵਾਲੀਆਂ ਮੇਨ ਨਹਿਰਾਂ ਨੇ, ਹਰੀਕਾ ਹੈੱਡ, ਆਹ ਹੈੱਡ ਦੇ ਉੱਪਰ ਅਸੀਂ ਉੱਪਰ ਖੜ੍ਹੇ ਆ। ਆਹ ਸਾਡੇ ਕਿਸਾਨ ਜਿਹੜੀ ਹੜ੍ਹ ਪੀੜਤ ਸੰਘਰਸ਼ ਕਮੇਟੀ ਹੈ ਜਿਹੜੀ ਬਣੀ ਹੋਈ ਆ, ਜਿਹੜੇ ਮੁੱਦਿਆਂ ਦੀ ਗੱਲ ਕਰਦੀ ਆ। ਪੰਜਾਬ ਦੇ ਲੀਡਰ ਪਰ ਜਿਹੜੇ ਕਿ ਉਹ ਵੋਟਾਂ ਵੇਲੇ ਡਰਾਮੇ ਕਰਨ ਵੇਲੇ ਬਹੁਤ ਆਏ, ਪਰ ਅੱਜ ਮੁੱਦੇ ਦੀ ਗੱਲ ਕਰਨ ਦਾ ਜਿਹੜਾ ਭਗਵੰਤ ਮਾਨ ਕੋਲੇ ਸਮਾਂ ਨਹੀਂ ਹੈਗਾ। ਹਿਮਾਚਲ ਦਾ ਮੁੱਖ ਮੰਤਰੀ ਧਮਕੀਆਂ ਦੇਈ ਜਾਂਦਾ, 200 ਕਰੋੜ ਰੁਪਏ ਦਾ ਸੈੱਸ ਮੈਂ ਹੋਰ ਲਾਇਆ, 200 ਕਰੋੜ ਰੁਪਇਆ ਹੋਰ ਕੱਢ ਜਿਹੜਾ ਸਾਡਾ ਹਿਮਾਚਲ ਦੇ ਵਿੱਚੋਂ ਪਾਣੀ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੂੰ ਦਿਖਾ ਜਾ ਕੇ ਵੀ ਆਹ ਜਿਹੜੇ ਕਿਸਾਨਾਂ ਦੀ ਜਿਹੜੇ ਜ਼ਮੀਨਾਂ ਡੁੱਬੀਆਂ ਨੇ, ਹਾਲੇ ਤੱਕ ਜਿਹੜੇ ਕਿਸਾਨਾਂ ਦਾ ਜਿਹੜਾ ਕਿ ਜ਼ਮੀਨਾਂ ਪੱਧਰੀਆਂ ਨਹੀਂ ਹੋਈਆਂ, ਹਾਲੇ ਤੱਕ ਜਿਹੜੀਆਂ ਸਾਰੇ ਜ਼ਮੀਨਾਂ ਦਰਿਆ ਦੇ ਵਿੱਚ ਰੁੜ੍ਹ ਗਈਆਂ। ਵਾਰ-ਵਾਰ ਹਿਮਾਚਲ ਤੇ ਸੈਂਟਰ ਗਵਰਨਮੈਂਟ ਜਿਹੜੇ ਧਮਕੀ ਦਿੰਦੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਲੱਤਾਂ ਦੇ ਵਿੱਚ ਇੰਨਾ ਭਾਰ ਨਹੀਂ ਹੈਗਾ ਕਿ ਆਹ ਜਿਹੜੇ ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰ ਲੇ, ਜਿਹੜੇ ਜ਼ਮੀਨਾਂ ਦੀ ਗੱਲ ਕਰ ਲੇ। 6500 ਏਕੜ ਜਿਹੜੀ ਇੱਧਰ ਜ਼ਮੀਨ ਸਾਰੀ ਐਕਵਾਇਰ ਕੀਤੀ ਹੋਈ ਹੈ, ਨਹੀਂ ਆਹ ਸਾਰੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਪਾਣੀ ਛੱਡਿਆ ਗਿਆ। ਕਿਸਾਨਾਂ ਨੂੰ ਅੱਜ ਤੱਕ ਬਦਨਾਮ ਕੀਤਾ ਗਿਆ ਕਿ ਤੁਸੀਂ ਦਰਿਆਈ ਇਲਾਕਾ ਰੋਕਦੇ ਹੋ, ਦਰਿਆਈ ਇਲਾਕੇ ਦਾ ਜਿਹੜਾ ਕਿ ਏਰੀਆ ਤੁਸੀਂ ਰੋਕਿਆ ਹੋਇਆ ਤਾਂ ਹੜ੍ਹ ਆਉਂਦੇ ਨੇਗੇ। ਅੱਜ ਤੱਕ ਕਿਸਾਨਾਂ ਨੂੰ ਜਿਹੜਾ ਬਦਨਾਮ ਕੀਤਾ ਗਿਆ, ਪਰ ਅੱਜ ਤੱਕ ਇਹ ਗੱਲ ਕਿਸੇ ਨੇ ਨਹੀਂ ਦੱਸੀ ਕਿ ਜਿਹੜੀ ਇਹਨਾਂ ਦੇ ਕਿਸਾਨਾਂ ਦੀ ਜਿਹੜੀਆਂ ਮਾਲਕੀ ਤੇ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਪਾਣੀ ਛੱਡਿਆ ਜਾਂਦਾ ਹੈ। ਜੇਕਰ ਸੜਕ ਲੰਘਾਉਣੀ ਹੈ, ਕੋਈ ਨਹਿਰ ਲੰਘਾਉਣੀ ਹੈ, ਉਹਦੇ ਲਈ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ, ਪਰ ਇਹਨਾਂ ਦੇ ਜ਼ਮੀਨਾਂ ਦੇ, ਕਿਸਾਨਾਂ ਦੀਆਂ ਜ਼ਮੀਨਾਂ ਕਦੇ ਐਕਵਾਇਰ ਨਹੀਂ ਕੀਤੀਆਂ। ਕੋਈ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਅੱਜ ਤੱਕ ਜਿਹੜੇ ਕਿਸਾਨਾਂ ਨੇ ਆਪਣੇ ਹੱਥ ਹੱਥ ਧੋ ਕੇ ਘਰਾਂ ਦੇ ਵਿੱਚ ਬੈਠੇ ਨੇਗੇ, ਆਪੋ ਆਪਣਾ ਜਿਹੜਾ ਸਭ ਕੁਝ ਗਵਾ ਕੇ ਬੈਠੇ ਨੇਗੇ, ਪਰ ਇਹ ਮੁੱਦੇ ਦੀ ਅੱਜ ਤੱਕ ਗੱਲ ਕਿਸੇ ਨੇ ਕੀਤੀ ਨਹੀਂ ਤੇ ਨਾ ਕਿਸੇ ਨੇ, ਮੈਨੂੰ ਲੱਗਦਾ ਵੀ ਜੇ ਤੁਸੀਂ ਨਾ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਨਾ ਕਿਸੇ ਨੇ ਕਰਨੀ ਆ। ਆਓ ਨੌਜਵਾਨੋ, ਸਾਰੇ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਓ ਇਸ ਲੜਾਈ ਨੂੰ ਆਪਾਂ ਲੜੀਏ। ਧੰਨਵਾਦ।